ਸਾਡੀ ਮਹਿਲਾ ਪਹਿਲਵਾਨ VineshPhogat ParisOlympics gold medal ਤਾਂ ਬੇਸ਼ੱਕ ਉਹਦੇ ਤੋਂ ਦੂਰ ਕਰ ਦਿੱਤਾ ਗਿਆ, ਪਰ ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਮਾਣ ਉਸਨੇ ਜਿੱਤ ਲਿਆ। ਸ਼ਾਇਦ ਹੀ ਕੋਈ ਅਜਿਹੀ ਖਿਡਾਰਨ ਹੋਏਗੀ ਜਿਸ ਦੇ ਹੱਕ ਵਿੱਚ ਪੂਰਾ ਦੇਸ਼ ਇਸ ਤਰੀਕੇ ਨਾਲ ਖੜਾ ਹੋਇਆ ਹੋਏ ਕਿ ਆਖਰ ਉਸ ਨਾਲ ਜੱਗੋਂ ਤੇਰਵੀਂ ਕਿਉਂ ਹੋਈ। ਕੇਵਲ ਇੰਨੀ ਗੱਲ ਪਿੱਛੇ ਪੰਜਾਹ ਕਿਲੋਗ੍ਰਾਮ ਦੇ ਮੁਕਾਬਲੇ ਦੇ ਵਿੱਚ ਕੇਵਲ ਪੰਜਾਹ ਗ੍ਰਾਮ ਦਾ ਵਜ਼ਨ ਵਧੇਰੇ ਦਿਖਾਇਆ ਗਿਆ ਔਰ ਉਹਦੇ ਕਰਕੇ ਉਸ ਨੂੰ ਗੋਲਡ ਤੋਂ ਬਾਹਰ ਕਰ ਦਿੱਤਾ ਗਿਆ। ਪੂਰੇ ਦੇਸ਼ 'ਚ ਉੱਠ ਰਿਹਾ ਸਵਾਲ, ਉਹ ਮਹਿਲਾ ਪਹਿਲਵਾਨ ਜਿਸ ਨੇ ਦੁਨੀਆ ਭਰ ਦੀ ਚੈਂਪੀਅਨ ਰਹੀ ਜਾਪਾਨੀ ਕੁੜੀ, ਉਸ ਨੂੰ ਚਿੱਤ ਕੀਤਾ ਹੋਵੇ। ਜਦੋਂ ਇਹ ਮੁਕਾਬਲੇ ਚੱਲ ਰਹੇ ਹੈ ਤਾਂ ਸਾਰੇ ਭਾਰਤੀਆਂ ਦੀ ਨਜ਼ਰਾਂ ਇਸ ਗੱਲ ਤੇ ਲੱਗੀਆਂ ਹੋਈਆਂ ਸੀ ਕਿ VineshPhogat ਤਾਂ ਗੋਲਡ ਮੈਡਲ ਹਾਸਲ ਕਰੇਗੀ ਕਰੇਗੀ। ਅਚਾਨਕ ਜਦੋਂ ਇਹ ਖਬਰ ਆਈ ਕਿ ਉਸ ਨੂੰ ਤਾਂ ਮੁਕਾਬਲੇ ਤੋਂ ਹੀ ਬਾਹਰ ਕਰ ਦਿੱਤਾ ਗਿਆ, ਪੂਰਾ ਹਿੰਦੁਸਤਾਨ ਸੁੰਨ ਹੋ ਗਿਆ। ਪਰ ਕੁੜੀ ਦੀ ਬਹਾਦਰੀ ਦੀਆਂ ਗੱਲਾਂ ਅੱਜ ਪੂਰਾ ਦੇਸ਼, ਪੂਰਾ ਮੀਡੀਆ ਗਾ ਰਿਹਾ, ਪਾਰਲੀਮੈਂਟ ਗਾ ਰਹੀ ਹੈ, ਰਾਜਸੀ ਆਗੂ ਗਾ ਰਹੇ ਹੈ, ਖਿਡਾਰੀ ਗਾ ਰਹੇ ਹੈ। ਖਿਡਾਰੀਆਂ ਦਾ ਕਹਿਣਾ ਹੈ ਕਿ VineshPhogat ਤੂੰ ਹਾਰੀ ਨਹੀਂ, ਤੈਨੂੰ ਹਰਾਇਆ ਗਿਆ। ਪਰ ਪੂਰਾ ਹਿੰਦੁਸਤਾਨ ਇਹ ਕਹਿ ਰਿਹਾ ਹੈ ਕਿ ਨਾ ਉਹ ਹਾਰੀ ਹੈ ਤੇ ਨਾ ਉਸ ਨੂੰ ਕੋਈ ਹਰਾ ਸਕਦਾ ਹੈ। ਸਾਰੇ ਉਸ ਦੀ ਉਸ ਗਾਥਾ ਨੂੰ ਵੀ ਜਾਣਦੇ ਹੈ ਜਦੋਂ ਇੱਕ ਬਹੁਤ ਹੀ ਸ਼ਕਤੀਸ਼ਾਲੀ ਰਾਜਸੀ ਆਗੂ ਉਸ ਵੱਲੋਂ ਜਿਹੜੀਆਂ ਮਹਿਲਾ ਪਹਿਲਵਾਨ ਖਿਡਾਰਨਾਂ, ਉਹਨਾਂ ਦੀ ਪਰੇਸ਼ਾਨੀ, ਜਿਨਸੀ ਸ਼ੋਸ਼ਣ ਦਾ ਮੁੱਦਾ, ਇਹਨਾਂ ਮਾਮਲਿਆਂ ਨੂੰ ਜਿਸ ਤਰੀਕੇ ਨਾਲ ਉਸਨੇ ਅਗਵਾਈ ਕੀਤੀ, ਜਿਸ ਦਲੇਰੀ ਦੇ ਨਾਲ ਲੜਾਈ ਲੜੀ, ਆਪਣੇ ਆਪ 'ਚ ਇੱਕ ਮਿਸਾਲ ਹੈ। ਇਸ ਦੇਸ਼ ਦੇ ਅੰਦਰ VineshPhogat ਨੇ ਇਹ ਵੀ ਮਿਸਾਲ ਕਾਇਮ ਕਰ ਦਿੱਤੀ ਕਿ ਜੇ ਕੋਈ ਕਿਸੇ ਨੂੰ ਕੋਈ ਲੜਾਉਣਾ ਹਰਾਉਣਾ ਚਾਹੇ ਤਾਂ ਇੰਜ ਬੇਈਮਾਨੀ ਨਾਲ ਨਹੀਂ ਹਰਾਇਆ ਜਾ ਸਕਦਾ।
ਸ਼ਾਇਦ ਓਲੰਪਿਕ ਦੇ ਇਤਿਹਾਸ 'ਚ ਪਹਿਲਾ ਮੌਕਾ ਹੋਏਗਾ ਕਿ ਪੰਜਾਹ ਗ੍ਰਾਮ ਜਿਹੜਾ ਵਜ਼ਨ ਦੇ ਲੈ ਕੇ ਕਿਸੇ ਕੌਮਾਂਤਰੀ ਪੱਧਰ ਦੀ ਖਿਡਾਰਨ ਨੂੰ ਮੁਕਾਬਲੇ 'ਚੋਂ ਬਾਹਰ ਕੀਤਾ ਗਿਆ ਹੋਵੇ। ਆਖਰ ਪੂਰਾ ਦੇਸ਼ ਇਹ ਜਾਣਨਾ ਚਾਹੁੰਦਾ ਹੈ ਕਿ ਸੱਚ ਕੀ ਹੈ। ਪਾਰਲੀਮੈਂਟ ਦੇ ਅੰਦਰ ਇਸ ਮੁੱਦੇ ਤੇ ਘਮਸਾਨ, ਵਿਰੋਧੀ ਧਿਰਾਂ ਸਵਾਲ ਉਠਾ ਰਹੀਆਂ, ਹਾਕਮ ਧਿਰ ਤੋਂ ਪੁੱਛ ਰਹੀਆਂ ਕਿ ਅਜਿਹਾ ਹੋਇਆ ਕਿਉਂ? ਜੇ ਹਾਕਮ ਧਿਰ ਦੀ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਸ ਨੇ ਕਿਹਾ ਕਿ ਫੋਗਾਟ, ਪੂਰਾ ਦੇਸ਼ ਤੇਰੇ ਨਾਲ ਖੜਾ ਹੈ। ਉਸਦੇ ਆਪਣੇ ਸੂਬੇ ਦੀ ਗੱਲ ਕਰ ਲਈਏ, ਹਰਿਆਣਾ ਦੇ ਮੁੱਖ ਮੰਤਰੀ ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਧੀ ਦੇ ਲਈ ਚਾਰ ਕਰੋੜ ਰੁਪਏ ਦਾ ਅਵਾਰਡ ਦਿੱਤਾ ਜਾਏਗਾ। ਹਰਿਆਣਾ ਦਾ ਗੁਆਂਢੀ ਸਾਡਾ ਪੰਜਾਬੀ ਸੂਬਾ, ਇੱਕ ਪ੍ਰਾਈਵੇਟ ਯੂਨੀਵਰਸਿਟੀ ਨੇ ਪੱਚੀ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਹੈ। ਸਵਾਲ ਕਈ ਵਾਰ ਪੈਸਿਆਂ ਦਾ, ਗੋਲਡ ਮੈਡਲ ਦਾ ਨਹੀਂ ਹੈ। ਸਵਾਲ ਇਹ ਹੈ ਕਿ ਕੌਮਾਂਤਰੀ ਪੱਧਰ ਤੇ ਮਹਿਲਾ ਪਹਿਲਵਾਨ ਫੋਗਾਟ ਨੇ ਜਿਹੜੀ ਅਣਖ ਦਿਖਾਈ ਹੈ, ਜਿਸ ਅਣਖ ਦੀ ਖਾਤਰ ਉਹ ਲੜੀ ਹੈ ਤੇ ਸ਼ਾਇਦ ਜਿਸ ਅਣਖ ਦੀ ਖਾਤਰ ਉਸ ਨੂੰ ਗੋਲਡ ਮੈਡਲ ਵੀ ਛੱਡਣਾ ਪਿਆ, ਹਿੰਦੁਸਤਾਨੀ ਉਮੀਦ ਕਰਦੇ ਆ ਕਿ ਫੋਗਾਟ ਆਪਣੀ ਲੜਾਈ ਜਾਰੀ ਰੱਖੇਗੀ। ਇਹ ਕਿਹਾ ਜਾ ਰਿਹਾ ਹੈ ਕਿ ਇਨਸਾਫ ਤੇ ਨਿਆਂ ਲਈ ਫੋਗਾਟ, ਬੇਸ਼ੱਕ ਆਰਜ਼ੀ ਤੌਰ ਤੇ ਤੂੰ ਇਹ ਗੱਲ ਕਹਿ ਦਿੱਤੀ ਹੈ ਕਿ ਅਲਵਿਦਾ, ਮੈਂ ਹੁਣ ਮੁੜ ਕੇ ਜਿਹੜਾ ਹੈਗਾ ਕੁਸ਼ਤੀ ਅਖਾੜੇ 'ਚ ਨਹੀਂ ਆਵਾਂਗੀ। ਪੂਰੇ ਇੱਕ ਸੌ ਚਾਲੀ ਕਰੋੜ ਹਿੰਦੁਸਤਾਨੀ ਇਹ ਸਵਾਲ ਪੁੱਛ ਰਹੇ ਹੈ ਕਿ ਫੋਗਾਟ, ਜੇ ਤੂੰ ਲੜਾਈ ਹਾਰ ਗਈ ਤਾਂ ਫਿਰ ਨਿਆਂ ਤੇ ਇਨਸਾਫ ਲਈ ਲੜੇਗਾ ਕੌਣ?